ਉਹ ਦਿਨ ਵਧਾਓ ਅਸੀਂ ਦਿਨ ਵਧਾ ਲੇ ਦਿਨ ਵਧਾ ਲੇ ਬੋਲਣ ਤਾਂ ਦੇ ਦੋ ਉਹ ਬੋਲਣ ਤਾਂ ਦੇ ਦੋ ਉਹ ਜਨਾਬ ਜੀ ਜਨਾਬ ਜੀ 60 ਸਾਲ ਤੁਹਾਨੂੰ ਹੀ ਸੁਣਿਆ ਸਾਨੂੰ ਸੁਣ ਲਓ ਹੁਣ 60 ਸਾਲ ਤੁਹਾਨੂੰ ਹੀ ਸੁਣਿਆ ਮੱਕ ਬਿਠਾ ਤਾਂ ਲੋ ਇਹ ਸਾਰਾ ਸੀਟ ਤੇ ਸਪਰਿੰਗ ਲੱਗਿਆ ਐ ਖੜੇ ਹੋ ਜਾਂਦੇ ਉਹਦੀ ਨਾਲ ਹੀ ਕਿਸੇ ਨੇ ਸੁਣ ਲਓ ਬੰਦਾ ਬਹੁਤ ਹੋ ਗਿਆ ਜੀ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ ਹਾਇ ਥੇ ਤਿੰਨ ਚਾਰ ਦਿਨ ਚੱਲਣਾ ਹੈ ਇਸ ਗੱਲ ਦਾ ਕਹਿੰਦੇ ਤੁਹਾਡੇ ਲੈਕਚਰ ਸਪੀਕਰ ਸਾਹਿਬ ਵੀ ਗਏ ਸੀ ਇਹ ਕਿਸੇ ਨੂੰ ਕੋ ਟੈਕਨੀਕਲ ਪ੍ਰੋਬਲਮ ਆ ਗਈ ਕੀ ਟੈਕਨੀਕਲ ਆ ਗਈ ਉਹ ਜਿਹੜੀ ਉਹ ਜਿਹੜੀ ਉਹ ਜਿਹੜੀ ਅੱਧਾ ਘੰਟਾ ਪਹਿਲੇ ਤੁਹਾਨੂੰ ਨਹੀਂ ਮੈਨੂੰ ਇਹ ਦੱਸੋ ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹਾ ਜਾ ਮਟੀਰੀਅਲ ਆ ਗਿਆ ਤੁਸੀਂ ਸਾਨੂੰ ਇਹ ਕਿਹਾ ਹੈ ਕਿਹਾ ਤੁਸੀਂ ਕਿੰਨ ਕਹਾ ਜਾਂ ਮਟੀਰੀਅਲ ਆ ਗਿਆ ਨਹੀਂ ਨਹੀਂ ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ ਬਾਅਦ ਚ ਕਹਿੰਦੇ ਟੈਕਨੀਕਲ ਪ੍ਰੋਬਲਮ ਉਹ ਜਨਾਬ ਵੀ ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ ਫਿਰ ਅਸੀਂ ਕਰਾਈ ਕੀ ਕਰੀਏ ਟੈਕਨੀਕਲ ਪ੍ਰੋਬਲਮ ਤੁਹਾਡੇ ਚ ਹੈ ਫਿਰ ਇਹ बार-बार ਹੋ ਰਿਹਾ ਜਾਂ ਚੰਗੇ ਨਹੀਂ ਬਾਰ-ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ ਮੈਂ ਤਾਂ ਬਾਰ-ਬਾਰ ਉੱਠਿਆ ਨਹੀਂ ਮੈਂ ਤਾਂ ਮਿੰਨ ਤਾਂ ਜਦੋਂ ਟਾਈਮ ਮਿਲਿਆ ਸਪੀਕਰ ਸਾਹਿਬ ਨੇ ਟਾਈਮ ਦਿੱਤਾ ਮੈਂ ਤਾਂ ਉਦੋਂ ਹੀ ਬੋਲ ਰਿਹਾ ਚਲੋ ਜੀ ਬੀਬੀਐਮਪੀ ਦੀ ਗੱਲ ਚੱਲ ਰਹੀ ਹੈ ਸਰ ਜੀ ਇਹਨਾਂ ਨੇ ਮੈਨੂੰ ਪਤਾ ਇਹਨਾਂ ਨੇ ਇਹ ਨੌਨ ਸੀਰੀਅਸ ਹੈਗੇ ਨੇ ਇਹਨਾਂ ਨੇ ਕੋਈ ਬੀਬੀਐਮ ਨਾ ਲੈਣ ਦੇਣਾ ਨਹੀਂ ਸਿੱਧੀ ਜੀ ਗੱਲ ਹੈ ਨਾ ਸਾਡੇ ਕੋਲੇ ਪਾਣੀ ਹੈਗਾ ਨਾ ਅਸੀਂ ਦੇਈਏ ਉਹਨਾਂ ਨੂੰ ਸਾਡਾ ਪਾਣੀ ਅਸੀਂ ਆ ਵਰਤਾਂਗੇ ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ ਮੈਂ ਫੇਰ ਕਹਿਣਾ ਭਾਈ ਕਨਈਆ ਜੀ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਪਰ ਮਗਵਾਂਡੀ ਰਾਜ ਤਾਂ ਸਾਡੇ ਦੋਸਤ ਨੇ ਦੁਸ਼ਮਣ ਨਹੀਂ ਹੈਗੇ ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ ਅਸੀਂ ਅਸੀਂ ਜੇ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਹਾਂ ਪੰਜਾਬ ਪੁਲਿਸ ਸક્ષਮ ਹੈ ਪੰਜਾਬ ਪੁਲਿਸ ਕੈਪेबल ਹੈ ਪੰਜਾਬ ਪੁਲਿਸ ਕਾਬਿਲ ਹੈ ਅੰਗਰੇਜ਼ੀ ਬੋਲਦੀ ਮੈਂ ਹਿੰਦੀ ਬੋਲਦੀ ਪੰਜਾਬੀ ਬੋਲਦੀ ਠੀਕ ਹੈ ਜੀ ਜਿਹੜੀ ਵੀ ਭਾਸ਼ਾ ਇਹਨਾਂ ਨੂੰ ਸਮਝ ਆਉਂਦੀ ਹੈ ਉਹ ਸਮਝ ਲੈਣ ਸਿੱਧੀ ਜੀ ਗੱਲ ਹੈ ਅਸੀਂ ਤਾਂ ਹੁਣ ਜਿੰਨਾ ਚਿਰ ਹੈਗੇ ਆ ਅਸੀਂ ਤਾਂ ਤੁਹਾਨੂੰ ਐਂ ਟੰਗ ਕਰਾਂਗੇ ਠੀਕ ਹੈ ਜੀ ਸਾਨੂੰ ਪਬਲਿਕ ਨਹੀਂ ਸਾਨੂੰ ਹਟਾ ਦਿਓ ਵੋਟਾਂ ਲੈ ਕੇ ਪਬਲਿਕ ਹੈ ਜਨਤਾ ਹੈ ਬੋਟ ਬੋਟਾਂ ਜੇ ਸਾਡੇ ਕੰਮ ਪਸੰਦ ਨਹੀਂ ਆਉਣਗੇ ਤਾਂ ਨਹੀਂ ਪਹੁੰਚਣਗੇ ਠੀਕ ਹੈ ਜੇ ਸਾਡੇ ਕੰਮ ਪਸੰਦ ਆ ਜਾਣਗੇ ਦੁਬਾਰੇ ਪਾ ਦੇਣਗੇ ਦਿੱਲੀ 'ਚ 10 ਸਾਲ ਸਾਡੀ ਸਰਕਾਰ ਰਹੀ ਐਸ ਪਰ ਸਰਕਾਰ ਨਹੀਂ ਹੈਗੀ ਫਿਰ ਕੀ ਹੁੰਦਾ ਤੁਹਾਡੇ ਤੱਕਰ ਦਿੱਲੀ 'ਚ ਚਲੋ ਛੱਡੀਓ ਪਰ ਹਨਾ ਉਹ ਤਾਂ ਜ਼ੀਰੋ ਆ ਤਾਂ ਜ਼ੀਰੋ ਹਨਾ ਹਾਲਾਂਕਿ ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ ਉਹ ਉੱਥੇ ਨੇ ਦਿੱਲੀ 'ਚ ਨਵੀਂ ਦਿੱਲੀ ਵਿਧਾਨ ਸਭਾ 'ਚ ਉੱਥੋਂ ਵੀ ਨਹੀਂ ਜਿੱਤੇ ਇਹਦਾ ਮਤਲਬ ਉਹਨਾਂ ਚਲੋ ਉਹਨਾਂ ਨੇ ਤਾਂ ਕੀ ਵੋਟ ਪਾਉਣੀ ਐ ਉਹਨਾਂ ਦੇ ਮਾਲੀ ਮੋਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ ਇਹਨਾਂ ਦੇ ਕਰਾ ਨੇ ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ ਰਿਵਿਊ ਕਰੋ ਕਿ ਕਿਉਂ ਹਾਰ ਗਏ ਕਾਰਨ ਕੀ ਹੈ ਜਨਤਾ ਕਿਉਂ ਤੁਹਾਡੇ ਜਨਤਾ ਜਨਤਾ ਕਿਉਂ ਮੁਕਰ ਗਈ ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਚਲੋ ਆਜੋ ਆ ਪਾਣੀ ਪਾਣੀ ਦਾ ਮੁੱਦਾ ਤਾਂ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਤੁਸੀਂ ਚਾਂਦੀ ਦੀਆਂ ਕਈਆਂ ਨਾਲ ਟੱਕ ਲਾਏ ਸੀ ਤਾਂ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ ਤੁਸੀਂ ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ ਬਾਕੀ ਤੁਹਾਡਾ ਕੱਲ ਹੈ ਨਹੀਂ ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗੇ 92 ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ ਤੁਸੀਂ 60 70 ਤੇ ਖੜ ਜਾਂਦੇ ਤੁਸੀਂ ਆਪ ਹੀ ਹਰਾ ਲੈਂਦੇ ਸੀਗੇ ਵੀ ਇੰਨੇ ਨਾਲ ਜਤਾਓਏ ਬਾਤਾਂ ਕਰਨਗੇ ਅਜੇ ਤੱਕ ਇਹ ਨਹੀਂ 100 ਆਉਣ ਅਜੇ ਤੱਕ ਇਹ ਨਹੀਂ 115 ਆਉਣ ਚਲ ਤੁਹਾਨੂੰ ਆ ਜਾਣ ਤੁਸੀਂ ਆ ਜੂ ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ ਜਿਹਦੇ ਨਾਲ ਦੇਸ਼ ਉੱਪਰ ਹੋਵੇ ਤਾਂ ਕਰਕੇ ਮੈਂ ਗੱਲ ਕਹਿਣ ਵਸਤੇ ਉੱਠਿਆ ਕਿ ਅਸੀਂ ਦੇਸ਼ ਅਸੀਂ ਨੈਸ਼ਨਲਿਸਟ ਲੋਕ ਆ ਅਸੀਂ ਵਤਨ ਪ੍ਰਸਤ ਲੋਕ ਆ ਅਸੀਂ ਅਸੀਂ ਆਲਮੋਸਟ ਸਾਡੀਆਂ 99% ਜਿਹੜੀਆਂ ਅ ਸਾਡੀਆਂ ਮੀਟਿੰਗਸ ਨੇ ਚਾਹੇ ਵਪਾਰੀਆਂ ਨਾਲ ਹੈ ਚਾਹੇ ਕਿਸਾਨਾਂ ਨਾਲ ਹੈ ਚਾਹੇ ਕਿਸੇ